ਮੀਟਿੰਗਾਂ ਤੇ ਮੀਟਿੰਗਾਂ, ਮੀਟਿੰਗਾਂ ਤੇ ਮੀਟਿੰਗਾਂ, ਮੀਟਿੰਗਾਂ ਤੇ ਮੀਟਿੰਗਾਂ। ਜਿਵੇਂ ਕੋਈ ਸੁਪਰੀਮ ਕੋਰਟ ਤੋਂ ਤਰੀਕ ਨਹੀਂ ਪੈਂਦੀ ਹੁੰਦੀ, ਜਾਂ ਹਾਈ ਕੋਰਟ ਤੋਂ ਜਾਂ ਲੋਕਲ ਕੋਰਟ ਤੋਂ ਵੀ ਤਰੀਕ ਪੈਂਦੀ ਹੁੰਦੀ ਹੈ, ਆਹ ਤਰੀਕ ਤੋਂ ਬਾਅਦ ਇੰਨੀ ਤਰੀਕ, ਆਹ ਤਰੀਕ ਤੋਂ ਬਾਅਦ ਇੰਨੀ ਤਰੀਕ। ਇਸੇ ਤਰ੍ਹਾਂ ਸੰਯੁਕਤ ਕਿਸਾਨ ਮੋਰਚੇ ਵਾਲੇ ਆ ਜਿਹੜੇ, ਉਹ ਡੱਲੇਵਾਲ ਦੀ ਜਥੇਬੰਦੀ ਸਿੱਧੂਪੁਰ ਗੈਰ ਰਾਜਨੀਤਿਕ ਜਿਹੜੇ ਲੜ ਰਹੇ ਨੇ ਸੰਘਰਸ਼ ਖਨੌਰੀ ਤੇ ਬੈਠੇ, ਉਹਨਾਂ ਨਾਲ ਮੀਟਿੰਗਾਂ ਤੇ ਮੀਟਿੰਗਾਂ ਕਰੀ ਜਾ ਰਹੇ ਨੇ। ਮੈਂ ਇਹ ਪੁੱਛਣਾ ਚਾਹਣਾ ਕਿ ਸਿਰਫ ਮੌਤ ਉਡੀਕਦੇ ਹੋ ਡੱਲੇਵਾਲ ਦੀ? ਡੱਲੇਵਾਲ ਦੇ ਭੋਗ ਤੇ ਆਉਣ ਦਾ ਰਸਤਾ ਪੱਧਰਾ ਕਰ ਰਹੇ ਹੋ ਜਾਂ ਫਿਰ ਕਿਸਾਨਾਂ ਲਈ ਸੋਚ ਰਹੇ ਹੋ? ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਹ ਜਿਹੜੀਆਂ ਮੀਟਿੰਗਾਂ ਦਾ ਦੌਰ ਚੱਲਿਆ, ਇਹ ਉਦੋਂ ਚੱਲਿਆ ਜਦੋਂ ਪਿੰਡਾਂ ਦੇ ਵਿੱਚੋਂ ਛਿੱਤਰ ਪੈਣ ਲੱਗੇ। ਪਿੰਡਾਂ ਦੇ ਵਿੱਚੋਂ ਇਹਨਾਂ ਜਥੇਬੰਦੀਆਂ ਜਿਹੜੀਆਂ ਐਸਕੇਐਮ ਚ ਨੇ, ਸੰਯੁਕਤ ਕਿਸਾਨ ਮੋਰਚਾ, ਉਹਨਾਂ ਨਾਲ ਟੁੱਟ ਕੇ ਬੰਦੇ ਆਪੋ ਧਾਪ ਹੋ ਕੇ ਖਨੌਰੀ ਪਹੁੰਚਣ ਲੱਗੇ। ਇਹਨਾਂ ਨੇ ਫਿਰ ਆਪਸ ਦੇ ਵਿੱਚ ਮੀਟਿੰਗ ਕੀਤੀ। ਇਹਨਾਂ ਨੇ ਸੋਚਿਆ ਕਿ ਸਾਡਾ ਤਾਂ ਕੇਡਰ ਖਨੌਰੀ ਕਰੀ ਜਾਣ ਲੱਗ ਗਿਆ, ਸਿੱਧੂਪੁਰ ਚ ਰਲਣ ਲੱਗ ਗਿਆ, ਵੀ ਇਹਨਾਂ ਨੂੰ ਕਿਵੇਂ ਰੋਕਿਆ ਜਾਵੇ। ਤਾਂ ਬਸ ਉਹਦੀ ਇੱਕ ਸਕੀਮ ਬਣਾਈ ਤੇ ਖਨੌਰੀ ਆ ਕੇ ਮੀਟਿੰਗ ਕਰ ਗਏ। ਤੇ ਉਹ ਗੱਲਾਂ ਨੂੰ ਅੱਜ 20 ਦਿਨ ਹੋ ਗਏ ਮੀਟਿੰਗਾਂ ਤੇ ਮੀਟਿੰਗਾਂ। ਪਤਾ ਨਹੀਂ ਕਿਹੜੀ ਕੋਈ ਜੀ ਗੁਥਲੀ ਹੈ ਜਿਹੜੀ ਸੁਲਝਦੀ ਏ ਨਹੀਂ। ਪਤਾ ਨਹੀਂ ਕੀ ਹੁਣ ਸੋਚਦੇ ਆ ਵੀ ਕਦੋਂ ਬੈਠਣਾ, ਕਦੋਂ ਲੜਨਾ, ਕੀ ਕਰਨਾ। ਯਾਰ ਸਮਝੋਂ ਬਾਹਰ ਹੈ ਕਹਾਣੀ। ਸਿਰਫ ਕਿਸਾਨਾਂ ਨੂੰ ਭੱਬਲ ਭੂਸੇ 'ਚ ਪਾਉਣ ਵਾਸਤੇ ਮੀਟਿੰਗਾਂ ਕਰੀ ਜਾਂਦੇ ਹੋ ਜਾਂ ਆਪਣਾ ਕੇਡਰ ਰੋਕਣ ਦੇ ਲਈ ਕਰੀ ਜਾਂਦੇ ਹੋ? ਕਿਸਾਨੀ ਬਾਰੇ ਸੋਚ ਲਓ, ਕਿਸਾਨੀ ਬਾਰੇ। ਆ ਜਿੰਨੇ ਆਗੂ ਨਾ ਮੀਟਿੰਗਾਂ ਕਰ ਰਹੇ ਨੇ ਵੀ ਹੁਣ 24 ਤਰੀਕ ਦੇਤੀ, ਪਹਿਲਾਂ 18 ਤਰੀਕ ਤੀ, ਉਦੋਂ ਪਹਿਲਾਂ 15 ਸੀ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸਾਨੀ ਦਾ ਮਖੌਟਾ ਪਾ ਕੇ ਕਿਸਾਨਾਂ ਨੂੰ ਬਦਨਾਮ ਨਾ ਕਰੋ। ਕਿਸਾਨੀ ਦੇ ਨਾਂ ਤੇ ਪੈਸੇ ਇਕੱਠੇ ਕਰਨੇ ਬੰਦ ਕਰ ਦਿਓ। ਕਿਸਾਨਾਂ ਨੂੰ ਪਾਗਲ ਨਾ ਬਣਾਓ, ਇਹਨਾਂ 'ਚ ਵੰਡੀਆਂ ਨਾ ਬਣਾਓ, ਇਹਨਾਂ 'ਚ ਧੜੇ ਨਾ ਬਣਾਓ। ਜੇ ਲੜਨਾ ਹੀ ਹੁੰਦਾ ਹੁਣ ਨੂੰ ਤੁਸੀਂ ਨੇ ਮੀਟਿੰਗਾਂ ਦਾ ਕੋਈ ਚੱਕਰ ਨਹੀਂ ਸੀ ਐਡਾ। ਲੜਨਾ ਹੁੰਦਾ ਡੱਬਵਾਲੀ ਬਹਿ ਜਾਂਦੇ, ਮੂਨਕ ਬਹਿ ਜਾਂਦੇ। ਬਹੁਤ ਨੇ ਜਿਹੜੇ ਬਾਰਡਰ ਏਰੀਏ ਲੱਗਦੇ ਨੇ ਹਰਿਆਣੇ ਦੇ ਨਾਲ ਜਾਂ ਦਿੱਲੀ ਵਾਲੇ ਰਾਹ ਨੇ, ਉੱਥੇ ਬਹਿ ਜਾਂਦੇ। ਮੀਟਿੰਗਾਂ ਦਾ ਕੀ ਕਰਨਾ ਸੀ? ਮੰਗ ਤਾਂ ਉਹੀ ਐਮਐਸਪੀ ਹੈ। ਜਾਂ ਫਿਰ ਇਹ ਕਹਿ ਦਿਓ ਤੁਸੀਂ ਐਮਐਸਪੀ ਤੇ ਲੜਨਾ ਹੀ ਨਹੀਂ ਚਾਹੁੰਦੇ, ਜਾਂ ਫਿਰ ਇਹ ਕਹਿ ਦਿਓ ਵੀ ਜਿਹੜੀਆਂ ਮੰਗਾਂ ਤੇ ਡੱਲੇਵਾਲ ਲੜ ਰਿਹਾ ਉਹ ਠੀਕ ਨਹੀਂ ਹੈਗੀਆਂ। ਸਿੱਧਾ ਸਪਸ਼ਟ ਕਰ ਦਿਓ ਨਾ, ਪੰਜਾਬ ਆਪੀ ਤੈਅ ਕਰ ਲੂ ਵੀ ਕੌਣ ਸਹੀ ਮੰਗਾਂ ਤੇ ਲੜਦਾ। ਪੰਜਾਬ ਤੈਅ ਕਰ ਲੂ ਵੀ ਕੌਣ ਸਹੀ ਮੰਗਾਂ ਤੇ ਲੜਦਾ। ਹੁਣ ਵਿੱਚ ਜਥੇਬੰਦੀਆਂ ਦੀਆਂ ਮੰਗਾਂ ਨੇ ਕਿ ਸਾਰਿਆਂ ਨੂੰ ਇੱਕੋ ਜਿਹੀ ਜ਼ਮੀਨ ਦੇ ਦਿਓ। ਇੱਕ ਬੰਦਾ ਯਾਰ ਆਪਣੀ ਜ਼ਮੀਨ ਵੇਚ ਕੇ ਖਾਈ ਵੱਟੀ ਬੈਠਾ, ਇੱਕ ਬੰਦੇ ਨੇ ਮਿਹਨਤ ਨਾਲ ਬਣਾਈ ਹੈ, ਉਹ ਕਿਵੇਂ ਹਿਸਾਬ ਚ ਆਊ?
ਇਸ ਕਰਕੇ ਜਾਂ ਤਾਂ ਕਹਿ ਦੋ ਵੀ ਐਮਐਸਪੀ ਤੇ ਅਸੀਂ ਲੜਨਾ ਹੀ ਨਹੀਂ, ਤਾਂ ਫਿਰ ਮੀਟਿੰਗਾਂ ਦਾ ਕੋਈ ਫਾਇਦਾ ਨਹੀਂ। ਮੈਂ ਹੱਥ ਜੋੜਦਾ, ਜੇ ਲੜਨਾ ਤਾਂ ਪੰਜਾਬ ਲਈ, ਕਿਸਾਨੀ ਲਈ, ਤਾਂ ਸੜਕਾਂ ਤੇ ਨਿਕਲ ਆਓ, ਜਥੇ ਬਣਾ ਕੇ ਬਹਿ ਜਾਓ ਮੋਰਚਿਆਂ 'ਚ, ਮੋਰਚੇ ਬਣਾ ਕੇ ਚੜ੍ਹਦੀ ਕਲਾ ਵੱਲ ਨੂੰ ਮੋਰਚਾ ਲੈ ਕੇ ਚੱਲੀਏ। ਨਹੀਂ ਫਿਰ ਮੀਟਿੰਗਾਂ ਕਰਨ ਦਾ ਕੋਈ ਫਾਇਦਾ ਨਹੀਂ। ਲੋਕਾਂ ਨੂੰ ਭੱਬਲ ਭੂਸਾ ਪਾ ਰੱਖਿਆ, ਆਪਦਾ ਕੇਡਰ ਰੋਕਣ ਦੇ ਲਈ ਕਈ ਜਥੇਬੰਦੀਆਂ ਨੇ ਮੀਟਿੰਗਾਂ ਦਾ ਦੌਰ ਸ਼ੁਰੂ ਕਰਤਾ। ਯਾਰ ਇਹ ਕੋਈ ਗੱਲ ਬਣੀ ਯਾਰ? ਮੀਟਿੰਗਾਂ ਸਰਕਾਰ ਨਾਲ ਹੁੰਦੀਆਂ ਹੁੰਦੀਆਂ ਨੇ ਯਾਰ, ਮੁੱਦਿਆਂ ਤੇ ਹੁੰਦੀਆਂ ਹੁੰਦੀਆਂ ਨੇ। ਆਹ ਕੀ ਤੁਸੀਂ ਜਿਹੜੀਆਂ ਮੰਗਾਂ ਆਪਾਂ ਸਰਕਾਰ ਤੋਂ ਲੈਣੀਆਂ ਨੇ, ਜਿਨ੍ਹਾਂ ਤੇ ਆਪਾਂ ਪਹਿਲਾਂ ਦਿੱਲੀ ਲੜ ਕੇ ਆਏ ਆ, ਉਹੀ ਮੰਗਾਂ ਹੁਣ ਨੇ, ਫਿਰ ਪਹਿਲਾਂ ਕਿਵੇਂ ਵਾਗੇ ਸੀ? ਜੇ ਤਾਂ ਮੰਗਾਂ ਕੋਈ ਬਦਲੀਆਂ ਹੁਣ ਫਿਰ ਤਾਂ ਹੁੰਦਾ। ਸਿਰਫ ਇੱਕੋ ਗੱਲ ਹੈ, ਆਪਣਾ ਕੇਡਰ ਰੋਕਣਾ ਵੀ ਆਪੋ ਧਾਪ ਹੋ ਕੇ ਬੰਦੇ ਖਨੌਰੀ ਨਾ ਜਾਣ, ਉਹਨਾਂ ਨੂੰ ਇਹ ਹੋ ਜਾਏ ਮੀਟਿੰਗਾਂ ਚੱਲ ਰਹੀਆਂ ਨੇ ਆਪਾਂ ਚੱਲਾਂਗੇ, ਪਰ ਆਉਣਾ ਜਾਣਾ ਕਿਹਨੇ ਹੈ। ਇੱਕ ਆਪਣੀ ਬਦਨਾਮੀ ਰੋਕਣੀ, ਜਿਹੜੇ ਲੋਕ ਗਾਲਾਂ ਦੇਣ ਲੱਗੇ ਸੀ ਉਹ ਰੋਕਣਾ, ਬਸ ਇਹ ਕੁਛ ਹੈ। ਕਿਸਾਨੀ ਬਾਰੇ ਕੋਈ ਨਹੀਂ ਸੋਚ ਰਿਹਾ, ਕਿਸਾਨੀ ਦੀ ਗੱਲ ਕੋਈ ਨਹੀਂ ਕਰ ਰਿਹਾ। ਹਰੇਕ ਦੇ ਧੌਣ ਚ ਕੀਲਾ ਅੜਿਆ ਪਿਆ, ਹਰੇਕ ਬੰਦਾ ਮੈਂ ਐਂ ਕਹਿੰਦਾ ਮੈਂ ਵੱਡੇ ਬਾਬੇ ਦਾ, ਮੈਂ ਵੱਡੇ ਬਾਬੇ ਦਾ, ਛੋਟੇ ਦਾ ਕੋਈ ਕਹਾਉਣ ਨੂੰ ਰਾਜੀ ਇਹ ਹੈ ਨਹੀਂ। ਇਸ ਕਰਕੇ ਪੰਜਾਬ ਦੇ ਲੋਕੋ, ਤੁਸੀਂ ਹੁਣ ਆਪ ਸਮਝੋ ਕੌਣ ਸਹੀ ਹੈ ਕੌਣ ਗਲਤ। ਤੁਸੀਂ ਆਪ ਸੋਚੋ ਕੌਣ ਕਿਸਾਨੀ ਲਈ ਲੜ ਰਿਹਾ ਹੈ, ਕੌਣ ਆਪਣੀ ਇਕੱਲੀ ਜਥੇਬੰਦੀ ਲਈ ਲੜ ਰਿਹਾ ਹੈ, ਕੌਣ ਸਾਡੇ ਪੰਜਾਬ ਦੇ ਲੋਕਾਂ ਲਈ ਲੜ ਰਿਹਾ ਹੈ, ਕੌਣ ਆਪਦਾ ਕੇਡਰ ਰੋਕਣ ਲਈ ਲੜ ਰਿਹਾ ਹੈ, ਕੌਣ ਜ਼ਮੀਨਾਂ ਲਈ ਲੜ ਰਿਹਾ ਹੈ ਤੇ ਕੌਣ ਸਿਰਫ ਆਪਣੀ ਜਥੇਬੰਦੀ ਦਾ ਨਾਮ ਉੱਚਾ ਕਰਨ ਲਈ ਲੜ ਰਿਹਾ ਹੈ। ਇਹ ਹੁਣ ਤੁਹਾਡੇ ਸਾਰੇ ਹੈ ਕਿ ਡੱਲੇਵਾਲ ਪੰਜਾਬ ਦੀ ਲੜਾਈ ਲੜ ਰਿਹਾ ਅਸਲੀ ਮਰਨ ਵਰਤ ਤੇ ਬਹਿ ਕੇ, ਉਹ ਯੋਧਾ ਜਿਹਨੂੰ ਅੱਜ 56 ਦਿਨ ਹੋ ਗਏ ਐ ਇੱਕ ਅੰਨ ਨਹੀਂ ਖਾਧਾ ਹਨਾ। ਜੇ ਕੋਈ ਸਾਬਤ ਕਰਦੇ ਤਾਂ ਅਭਿਮਨੂ ਕਹਾੜ ਨੇ ਕਿਹਾ 35 ਕਰੋੜ ਰੁਪਏ ਦੀ ਸ਼ਰਤ ਹੈ, ਜੇ ਕੋਈ ਸਾਬਤ ਕਰਦੇ ਵੀ ਕੁਝ ਵੀ ਖਾਧਾ ਹੈ। ਹੁਣ ਪੰਜਾਬ ਦੇ ਲੋਕਾਂ ਨੇ ਦੱਸਣਾ ਕਿ ਡੱਲੇਵਾਲ ਸਹੀ ਹੈ ਜਾਂ ਫਿਰ ਉਹ ਦੂਜੇ ਸਹੀ ਨੇ ਜਿਹੜੇ ਮੀਟਿੰਗਾਂ ਮੀਟਿੰਗਾਂ ਕਰਕੇ, ਮੀਟਿੰਗਾਂ ਮੀਟਿੰਗਾਂ ਕਰਕੇ ਟਾਈਮ ਟਪਾ ਰਹੇ ਨੇ, ਟਾਈਮ ਟਪਾ ਰਹੇ ਨੇ, ਰਾਹ ਪੱਧਰਾ ਕਰ ਰਹੇ ਨੇ ਕਿ ਡੱਲੇਵਾਲ ਦੀ ਸ਼ਹਾਦਤ ਹੋਵੇ ਤੇ ਅਸੀਂ ਆ ਕੇ ਬਹਿ ਜਾਈਏ ਤੇ ਭੋਗ ਤੇ ਸ਼ਰਧਾਂਜਲੀ ਦਈਏ। ਬਸ ਆਹ ਕੰਮ ਹੈ, ਹੋਰ ਕੋਈ ਕੰਮ ਨਹੀਂ ਭਰਾਵੋ। ਹੁਣ ਪੰਜਾਬ ਦੇ ਲੋਕ ਆਪੇ ਜਵਾਬ ਦੇਣਗੇ।